ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਤੁਹਾਨੂੰ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਬੱਤੀਵੇਂ ਸਾਲ ਦਾ ਹਵਾਲ ਸਰਵਣ ਕਰਾਉਣ ਜਾ ਰਹੇ ਹਾਂ ਜੀ। ਵਾਹਿਗੁਰੂ ਜੀ, ਬੱਤੀਵੇਂ ਸਾਲ ਦਾ ਹਵਾਲ। ਬੱਤੀ ਸਾਲ ਅੰਦਰ ਬੰਦਾ ਸਮਝ ਬੈਠਾ, ਮੈਥੋਂ ਮੰਗਣਾ ਕਿਸੇ ਜਵਾਬ ਨਹੀਂ। ਜਿਤਨਾ ਚਿੱਤ ਚਾਹਵੇਂ ਉਤਨਾ ਲੁੱਟ ਖਾਵਾਂ, ਮੈਥੋਂ ਮੰਗਣਾ ਕਿਸੇ ਹਿਸਾਬ ਨਹੀਂ। ਨਰਕ ਸੁਰਗ ਦਾ ਰਾਮ ਰਹੀਮ ਕੋਈ, ਨਰਕ ਸੁਰਗ ਨਾ ਰਾਮ ਰਹੀਮ ਕੋਈ, ਮੈਨੂੰ ਦੇਵਣਾ ਕਿਸੇ ਅਜਾਬ ਨਹੀਂ। ਬੁਰੇ ਕੰਮ ਦਾ ਕਹੇ ਨਾ ਦੋਸ਼ ਕੋਈ, ਤੇ ਭਲੇ ਕੰਮ ਦਾ ਕੋਈ ਜਵਾਬ ਨਹੀਂ। ਜੇ ਕੋਈ ਪੁੱਛੇ ਤਾਂ ਜਲਦ ਜਵਾਬ ਦੇਵੇ, ਆਖੇ ਬਹਿਰ ਤੋਂ ਜੁਦਾ ਹਿਸਾਬ ਨਹੀਂ। ਆਖੇ ਰਾਮ ਰਹੀਮ ਨਾ ਦੀਨ ਸੱਚਾ, ਕੋਈ ਉਤਰੀ ਅਹਿਲ ਕਿਤਾਬ ਨਹੀਂ। ਸੌਖੀ ਨਿਕਲੂ ਜਾਨ ਵਜੂਦ ਵਿੱਚੋਂ, ਹੋਣਾ ਨਿਜਾ ਦੇ ਵਕਤ ਕਿਤਾਬ ਨਹੀਂ। ਪਾਪੀ ਸਮਝਦਾ ਮਾਰਦੀ ਝੂਠ ਦੁਨੀਆ, ਤੇ ਸਮਝੇ ਆਪ ਨੂੰ ਕਦੇ ਕਜਾਬ ਨਹੀਂ। ਮੂਰਖ ਆਖਦਾ ਏ ਦੁਨੀਆ ਬਣੀ ਐਵੇਂ, ਤੇ ਮੇਰੇ ਨਾਲ ਦਾ ਵਿੱਚ ਪੰਜਾਬ ਹੈ ਨੀ। ਗੱਲ ਗੱਲ ਦੇ ਨਾਲ ਇਤਰਾਜ਼ ਕਰਦਾ, ਤੇ ਜੀਭ ਹੁੰਦਿਆਂ ਲਾਜਵਾਬ ਹੈ ਨਹੀਂ। ਵਿੱਚ ਖੁਦੀ ਦੇ ਮਸਤ ਖਮੋਸ਼ ਹੋਇਆ, ਤੇ ਕਦੀ ਛੱਡਦਾ ਕਰਮ ਖਰਾਬ ਨਹੀਂ। ਵਿੱਚ ਖਫਰ ਤਕੱਬਰੀ ਆਣ ਬੈਠੀ, ਵਿੱਚ ਫਕਰ ਤਕੱਬਰੀ ਆਣ ਬੈਠੀ, ਤੇ ਕਰੇ ਕਿਸੇ ਦਾ ਅਦਬ ਆਬਾਦ ਨਹੀਂ। ਸਦਾ ਰਹੇ ਕਰੋਧ ਦੇ ਵਿੱਚ ਸੜਿਆ, ਤੇ ਜੀ ਛੱਡਦਾ ਵਾਂਗ ਤੇਜ਼ਾਬ ਨਹੀਂ। ਇੱਥੇ ਆਣ ਕੇ ਪੈਰ ਪਸਾਰ ਬੈਠਾ, ਦੁਨੀਆ ਸਮਝਦਾ ਮਿਸ਼ਲ ਖੁਆਬ ਨਹੀਂ। ਮਾਲਕ ਭੁੱਲਿਆ ਮੜਕ ਦੀ ਤੋਰ ਤੁਰਦਾ, ਖੁਦੀ ਛੋੜਦਾ ਵਾਂਗ ਨਵਾਬ ਨਹੀਂ। ਤੇ ਕਰਦਾ ਰੀਸ ਹੈ ਬ੍ਰਹਮ ਗਿਆਨੀਆਂ ਦੀ, ਐ ਪਰ ਉਹਨਾਂ ਦੀ ਮਿਸਾਲ ਰੁਬਾਬ ਨਹੀਂ। ਦੌਲਤ ਮਾਲ ਦੇ ਵਿੱਚ ਕਮਾਲ ਹੋਇਆ, ਅਸਲੀ ਵਸਤ ਹੋਈ ਦਸਤਯਾਬ ਨਹੀਂ, ਨੇਕ ਨਾਮ ਹੈ ਆਪਣੇ ਆਪ ਬਣਿਆ, ਮਿਲਿਆ ਸਰਟੀਫਿਕੇਟ ਕਿਤਾਬ ਨਹੀਂ। ਲੱਗਾ ਦੁੱਖ ਤੇ ਕਹੇ ਤੰਦਰੁਸਤ ਹਾਂ ਮੈਂ, ਦਿੱਤਾ ਕਿਸੇ ਹਕੀਮ ਜੁਲਾਬ ਨਹੀਂ। ਪਕੜੀ ਦੀਨ ਤੇ ਮਜ਼ਹਬ ਦੀ ਪੱਖਵਾਦੀ, ਕੀਤਾ ਦੂਈ ਦਾ ਦੂਰ ਨਕਾਬ ਨਹੀਂ। ਭੁੱਖਾ ਦੇਖ ਨਾ ਕਿਸੇ ਨੂੰ ਅੰਨ ਦੇਵੇ, ਠੰਡਾ ਸਰਦ ਧਿਆਵਦਾ ਆਬ ਨਹੀਂ। ਕਰਦਾ ਛੁਰੀ ਦੇ ਨਾਲ ਹੈ ਕਤਲ ਗਊਆਂ, ਰਹਿਮ ਹਿਰਦੇ ਮੇ ਮਿਸਲ ਕਸਾਬ ਨਹੀਂ। ਭਰ ਭਰ ਯਾਰ ਸ਼ਰਾਬ ਦੇ ਜਾਮ ਪੀਂਦੇ, ਹਟਦਾ ਖਾਣ ਤੋਂ ਮਾਸ ਕਬਾਬ ਨਹੀਂ। ਤੇ ਸ਼ਰਮ ਲਾ ਕੇ ਵੇਖ ਬੇਸ਼ਰਮ ਹੋਇਆ, ਮਰਦਾ ਡੁੱਬ ਕੇ ਵਿੱਚ ਤਲਾਬ ਨਹੀਂ। ਗੱਲ ਕਰੇ ਮਨ ਭਾਉਂਦੀਆਂ ਦਇਆ ਸਿੰਘਾ, ਗੱਲਾਂ ਕਰੇ ਮਨ ਭਾਉਂਦੀਆਂ ਦਇਆ ਸਿੰਘਾ, ਜਿਚਰ ਜਾਵਨਾ ਵਿੱਚ ਜਨਾਬ ਨਹੀਂ। ਸ਼ਰਮ ਲਾ ਕੇ ਵੇਖ ਬੇਸ਼ਰਮ ਹੋਇਆ, ਤੇ ਮਰਦਾ ਡੁੱਬ ਕੇ ਵਿੱਚ ਤਲਾਬ ਨਹੀਂ। ਗੱਲਾਂ ਕਰੇ ਮਨ ਭਾਉਂਦੀਆਂ ਦਇਆ ਸਿੰਘਾ, ਜਿਚਰ ਜਵਾਨਾਂ ਵਿੱਚ ਜਨਾਬ ਨਹੀਂ। ਤੇਤੀਵੇਂ ਸਾਲ ਦਾ ਹਵਾਲਾ। ਉਮਰ ਤੇਤੀਵੇਂ ਸਾਲ ਦੀ ਹੋਈ ਤੇਰੀ, ਮੌਜਾਂ ਮਾਣੀਆਂ ਵਿੱਚ ਚੁਬਾਰਿਆਂ ਦੇ, ਲਾਵਾਂ ਲੈ ਲਈਆਂ ਨਾਲ ਜਨਾਨੀਆਂ ਦੇ, ਉੱਪਰ ਬੈਠ ਕੇ ਨੀਂਗਰਾਂ ਖਾਰਿਆਂ ਦੇ। ਨਾਲ ਸ਼ੌਂਕ ਦੇ ਮਹਿਲ ਮਹੱਲ ਪਾਏ, ਜਿਹੜੇ ਚਮਕਦੇ ਮਿਸਲ ਗੁਬਾਰਿਆਂ ਦੇ। ਸੁੰਦਰ ਔਰਤਾਂ ਰੱਬ ਨੇ ਦਿੱਤੀਆਂ ਨੇ, ਤੇ ਦੰਦ ਚਮਕਦੇ ਵਾਂਗ ਸਿਤਾਰਿਆਂ ਦੇ। ਖਾਵੇਂ ਨਿਆਮਤਾਂ ਲਵੇਂ ਹਵਾ ਠੰਡੀ, ਵਿੱਚ ਬੈਠ ਕੇ ਮਹਿਲ ਮੁਨਾਰਿਆਂ ਦੇ। ਤੇ ਵਿੱਚ ਮੰਦਰਾਂ ਗੈਸ ਤੇ ਲੈਂਪ ਜਗਦੇ, ਦੂਰੋਂ ਚਮਕਦੇ ਵਾਂਗਰਾਂ ਤਾਰਿਆਂ ਦੇ। ਘਰੀਂ ਰੱਬ ਨੇ ਨਫਰ ਗੁਲਾਮ ਦਿੱਤੇ, ਤੇ ਘੰਟੇ ਖੜਕਦੇ ਵਾਂਗ ਨਗਾਰਿਆਂ ਦੇ। ਜਾਰੀ ਹੁਕਮ ਹਕੂਮਤਾਂ ਚੱਲ ਰਹੀਆਂ, ਖੜੇ ਅਰਦਲੀ ਰਾਜ ਦਵਾਰਿਆਂ ਦੇ। ਦਸਤਰਖਾਨ ਵਿਛਾਏ ਕੇ ਤਵਾਮ ਖਾਵੇਂ, ਨਹਾਵੇਂ ਬੈਠ ਕੇ ਹੇਠ ਫੁਹਾਰਿਆਂ ਦੇ। ਤੈਨੂੰ ਰੱਬ ਨੇ ਦੁੱਧ ਤੇ ਪੁੱਤ ਬਖਸ਼ੇ, ਚੁੰਮੇ ਮੁਖੜੇ ਲਾਲ ਦੁਲਾਰਿਆਂ ਦੇ। ਸੈਰ ਕਰਨ ਦੇ ਵਾਸਤੇ ਗਾਫਲਾ ਓਏ, ਲਾਏ ਬਾਗ ਤੇ ਦਾਖ ਮੁ- ਦਾਖ ਛੁਹਾਰਿਆਂ ਦੇ। ਸੈਰ ਕਰਨ ਦੇ ਵਾਸਤੇ ਗਾਫਲਾ ਓਏ, ਲਾਏ ਬਾਗ ਤੈਂ ਦਾਖ ਛੁਹਾਰਿਆਂ ਦੇ। ਦੌਲਤ ਵਿੱਚ ਜ਼ਮੀਨ ਦੇ ਦੱਬ ਛੱਡੀ, ਘਰ ਵਿੱਚ ਨਾ ਗੁਜ਼ਰ ਗੁਜ਼ਾਰਿਆ ਦੇ। ਵਿਸਰ ਗਿਆ ਏ ਰਾਮ ਰਹੀਮ ਤੈਨੂੰ, ਵਿੱਚ ਬੈਠ ਕੇ ਲਾਲ ਪਟਾਰਿਆਂ ਦੇ। ਭੁੱਲਾ ਰਾਂਝਣਾ ਯਾਰ ਮਹਿਬੂਬ ਤੈਨੂੰ, ਤੇ ਵਿੱਚ ਆਏ ਕੇ ਤਖਤ ਹਜ਼ਾਰਿਆਂ ਦੇ। ਦਇਆ ਸਿੰਘ ਇੱਕ ਰਾਮ ਦੇ ਨਾਮ ਬਾਝੋਂ, ਘਾਟਾ ਪੈ ਗਿਆ ਵਾਂਗ ਵਣਜਾਰਿਆਂ ਦੇ। ਚੌਂਤੀਵੇਂ ਸਾਲ ਦਾ ਹਵਾਲ। ਚੌਂਤੀ ਸਾਲ ਅੰਦਰ ਚੰਚਲ ਚਿੱਤ ਤੇਰਾ, ਤੈਨੂੰ ਬੰਦਿਆ ਰਿਹਾ ਭਟਕਾਉਂਦਾ ਈ। ਇਸ ਚਿੱਤ ਨੂੰ ਆਪਣੇ ਵੱਸ ਕਰ ਲੈ, ਇਹੋ ਚਿੱਤ ਮੁਸੀਬਤਾਂ ਪਾਉਂਦਾ ਈ। ਪੰਜ ਤੱਤ ਕਲਬੂਤ ਵਲੈਤ ਅੰਦਰ, ਚਿੱਤ ਬਾਦਸ਼ਾਹ ਹੁਕਮ ਚਲਾਉਂਦਾ ਈ। ਇਸੇ ਚਿੱਤ ਬਦਕਾਰ ਨੂੰ ਐਬ ਸਾਰੇ, ਇਹੋ ਪਾਪ ਤੇ ਜ਼ੁਲਮ ਕਮਾਉਂਦਾ ਈ। ਇਸੇ ਚਿੱਤ ਦੇ ਵਿੱਚ ਹੈ ਨੇਕ ਬਖਤੀ, ਚਿੱਤ ਚੰਦਰਾ ਬਦੀ ਕਰਾਉਂਦਾ ਈ। ਚਿੱਤ ਚੰਦਰਾ ਵੈਰ ਸਹੇੜ ਲੈਂਦਾ, ਚਿੱਤ ਸਰਬ ਨੂੰ ਯਾਰ ਬਣਾਉਂਦਾ ਈ। ਇਹੋ ਗੁਰੂ ਹੈ ਚਿੱਤ ਤੇ ਚਿੱਤ ਚੇਲਾ, ਚਿੱਤ ਚਿੱਤ ਨੂੰ ਸਬਕ ਪੜ੍ਹਾਉਂਦਾ ਈ। ਇਹੋ ਚਿੱਤ ਬਿਨ ਪੁੱਛਿਆਂ ਦੌੜ ਜਾਂਦਾ, ਚਿੱਤ ਚਿੱਤ ਨੂੰ ਮੋੜ ਲਿਆਉਂਦਾ ਈ। ਇਹੋ ਚਿੱਤ ਵਿਖੇਪਤਾ ਕਰਨ ਵਾਲਾ, ਇਹ ਚਿੱਤ ਸਮਾਧੀਆਂ ਲਾਉਂਦਾ ਈ। ਇਹੋ ਚਿੱਤ ਹੀ ਇਸ ਇਸਤਗਫਾਰ ਪੜ੍ਹਦਾ, ਇਹੋ ਚੋਰ ਤੇ ਕੁਤਬ ਬਣਾਉਂਦਾ ਈ। ਇਹੋ ਚਿੱਤ ਪਿਆ ਦੌੜਦਾ ਮੱਕਿਆਂ ਨੂੰ, ਮੁੱਕੇ ਬਾਤ ਜਾਂ ਦਿਲੋਂ ਮੁਕਾਉਂਦਾ ਈ। ਚਿੱਤ ਚੰਦਰਾ ਸਮਝ ਦਵੈਤ ਬਹਿੰਦਾ, ਚਿੱਤ ਅੰਦਰੋਂ ਭਰਮ ਉਠਾਉਂਦਾ ਈ। ਚਿੱਤ ਰੱਬ ਤੋਂ ਜਾਨ ਕੁਰਬਾਨ ਕਰਦਾ, ਚਿੱਤ ਰੱਬ ਨੂੰ ਦਿਲੋਂ ਭੁਲਾਉਂਦਾ ਈ। ਇਹੋ ਚਿੱਤ ਵਿਛੋੜਦਾ ਯਾਰ ਨਾਲੋਂ, ਤੇ ਚਿੱਤ ਯਾਰ ਦਿਲਦਾਰ ਮਿਲਾਉਂਦਾ ਈ। ਇਹੋ ਚਿੱਤ ਪਿਆਰਿਆਂ ਲੱਭ ਲੈਂਦਾ, ਚਿੱਤ ਆਪਣੀ ਵਸਤ ਗਵਾਉਂਦਾ ਈ, ਇਹੋ ਚਿੱਤ ਚੁਰਾਸੀਆਂ ਵਿੱਚ ਪਾਉਂਦਾ, ਇਹੋ ਜਨਮ ਤੇ ਮਰਨ ਮਿਟਾਉਂਦਾ ਈ। ਚਿੱਤ ਚੰਦਰਾ ਨਬੀ ਪੈਗੰਬਰਾਂ ਨੂੰ ਚੁੱਕ ਅਰਸ਼ ਤੋਂ ਫਰਸ਼ ਭਟਕਾਉਂਦਾ ਈ। ਬੁਰੇ ਕੰਮ ਤੋਂ ਦੌੜਦਾ ਚਿੱਤ ਪਾਪੀ, ਬੁਰੇ ਕੰਮ ਤੋਂ ਦੌੜਦਾ ਚਿੱਤ ਪਾਪੀ, ਤੇ ਚਿੱਤ ਜਾਏ ਕੇ ਮੋੜ ਲਿਆਉਂਦਾ ਈ। ਚਿੱਤ ਕਰੇ ਬੇਅਕਲੀ ਕੰਮ ਯਾਰੋ, ਤੇ ਮੱਤਾਂ ਚਿੱਤ ਨੂੰ ਚਿੱਤ ਸਿਖਾਉਂਦਾ ਈ। ਚਿੱਤ ਉਮਰ ਦਾ ਵਿਗੜਿਆ ਸੌਰ ਜਾਂਦਾ, ਚਿੱਤ ਵਿਗੜਿਆ ਸੂਤ ਨਾ ਆਉਂਦਾ ਈ। ਅੰਦਰ ਅੱਖੀਆਂ ਚਿੱਤ ਨੂੰ ਰੱਬ ਲਾਈਆਂ, ਸਭ ਇਸ ਨੂੰ ਚਿੱਤ ਦਰਸਾਉਂਦਾ ਏ। ਸੋਈ ਇੰਦਰੇ ਜੀਵ ਦੇ ਕਰਮ ਕਰਦੇ, ਜਿਹੜੇ ਕੰਮ ਨੂੰ ਚਿੱਤ ਫਰਮਾਉਂਦਾ ਏ। ਦਇਆ ਸਿੰਘ ਸਰੀਰ ਦੇ ਵਿੱਚ ਕਾਬੂ, ਇਹੋ ਅੰਦਰੋਂ ਤਾਰ ਹਿਲਾਉਂਦਾ ਏ। ਦਇਆ ਸਿੰਘ ਸਰੀਰ ਦੇ ਵਿੱਚ ਕਾਬੂ, ਇਹੋ ਅੰਦਰੋਂ ਤਾਰ ਹਿਲਾਉਂਦਾ ਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੀ ਇਸ ਵਿਚਾਰ ਨੂੰ ਸੁਣ ਕੇ ਜੇ ਚੰਗੀ ਲੱਗੇ ਤਾਂ ਸ਼ੇਅਰ ਲਾਇਕ ਜ਼ਰੂਰ ਕਰ ਦਿਓ, ਜੇ ਕਿਸੇ ਦੇ ਕੰਨੀਂ ਪੈ ਸਕਦੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਨ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ, ਅਸੀਂ ਤੁਹਾਡੇ ਨਾਲ ਦਰਸ਼ਨ ਮੇਲੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।